ਇਸ ਵਕਤ ਪੰਜਾਬ ਪੁਲਿਸ ਵੱਲੋਂ ਇੱਕ ਵੱਡਾ ਪੁਲਿਸ ਐਨਕਾਊਂਟਰ ਕਰਨ ਦੀ ਖਬਰ ਆ ਰਹੀ ਹੈ। ਪੰਜਾਬ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਕਬੱਡੀ ਖਿਡਾਰੀ ਰਾਣਾ ਬਲਾਚੌਰੀਆ ਦੇ ਕਾਤਲਾਂ ਦਾ ਅੱਜ ਐਨਕਾਊਂਟਰ ਕਰ ਦਿੱਤਾ ਗਿਆ ਹੈ, ਜਿਹਦੇ ਵਿੱਚ ਇੱਕ ਜਿਹੜਾ ਦੋਸ਼ੀ ਹੈ ਉਹ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਮਾਰ ਦਿੱਤਾ ਗਿਆ ਹੈ। ਦੋ ਪੁਲਿਸ ਵਾਲੇ ਵੀ ਜ਼ਖਮੀ ਦੱਸੇ ਜਾ ਰਹੇ ਨੇ ਔਰ ਪੁਲਿਸ ਵੱਲੋਂ ਵੱਡਾ ਦਾਅਵਾ ਕੀਤਾ ਗਿਆ ਹੈ ਕਿ ਰਾਣਾ ਬਲਾਚੌਰੀਆ ਦੇ ਕਤਲ ਦੇ ਵਿੱਚ ਜਿਹੜਾ ਮਾਸਟਰਮਾਈਂਡ ਸੀ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹਵਾਈ ਅੱਡੇ ਤੋਂ। ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ, ਤੁਸੀਂ ਦੱਸੋ ਤੁਹਾਨੂੰ ਕੀ ਲੱਗਦਾ, ਕੀ ਜਾਪਦਾ? ਪੰਜਾਬ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਮੋਹਾਲੀ ਦੇ ਲਾਲੜੂ ਦੇ ਵਿੱਚ ਪੰਜਾਬ ਪੁਲਿਸ ਨੇ ਇੱਕ ਪੁਲਿਸ ਐਨਕਾਊਂਟਰ ਕੀਤਾ ਹੈ। ਪੰਜਾਬ ਪੁਲਿਸ ਇਹ ਦਾਅਵਾ ਕਰ ਰਹੀ ਹੈ ਕਿ ਪਿਛਲੇ ਦਿਨੀ ਜਿਹੜਾ ਕਬੱਡੀ ਖਿਡਾਰੀ ਰਾਣਾ ਬਲਾਚੌਰੀਆ ਦਾ ਕਤਲ ਕਬੱਡੀ ਗਰਾਊਂਡ ਦੇ ਵਿੱਚ ਕੀਤਾ ਗਿਆ ਸੀ ਖੇਡਾਂ ਦਰਮਿਆਨ, ਉਸ ਵਕਤ ਜਿਹੜੇ ਕਾਤਲ ਮਾਰ ਕੇ ਗਏ ਸੀ ਉਹਨਾਂ ਦੀ ਮਦਦ ਕਰਨ ਵਾਲਿਆਂ ਦਾ ਪੁਲਿਸ ਪਿੱਛਾ ਕਰ ਰਹੀ ਸੀ ਤੇ ਜਦੋਂ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰਨਾ ਚਾਹਿਆ ਤਾਂ ਪੁਲਿਸ ਦਾ ਦਾਅਵਾ ਹੈ ਕਿ ਫਿਰ ਉੱਥੇ ਮੁਕਾਬਲਾ ਚੱਲਿਆ ਤੇ ਮੁਕਾਬਲੇ ਦੇ ਵਿੱਚ ਪੰਜਾਬ ਪੁਲਿਸ ਦਾ ਦਾਅਵਾ ਹੈ ਕਿ ਫਿਰ ਇੱਕ ਜਿਹੜਾ ਵਿਅਕਤੀ ਹੈ ਉਸ ਨੂੰ ਗੋਲੀਆਂ ਲੱਗੀਆਂ ਨੇ, ਜਿਹੜਾ ਕਿ ਉਸ ਕਤਲਕਾਂਡ ਦੇ ਵਿੱਚ ਪੁਲਿਸ ਨੂੰ ਲੋੜੀਂਦਾ ਸੀ। ਔਰ ਪੁਲਿਸ ਦਾ ਖਬਰ ਹੁਣ ਇਹ ਵੀ ਆ ਰਹੀ ਹੈ ਕਿ ਉਸ ਵਿਅਕਤੀ ਦੀ ਮੌਤ ਹੋ ਗਈ ਹੈ। ਅਜੇ ਇਹਦੀ ਪੁਸ਼ਟੀ ਹੋਣੀ ਬਾਕੀ ਹੈ, ਪਰ ਖਬਰ ਮੌਤ ਦੀ ਆ ਰਹੀ ਹੈ। ਦੂਜੇ ਪਾਸੇ ਪੁਲਿਸ ਕਹਿ ਰਹੀ ਹੈ ਕਿ ਦੋ ਪੁਲਿਸ ਮੁਲਾਜ਼ਮ ਵੀ ਇਸ ਦੇ ਵਿੱਚ ਜ਼ਖਮੀ ਹੋਏ ਨੇ। ਔਰ ਇਸ ਤੋਂ ਵੀ ਵੱਡੀ ਖਬਰ ਇੱਕ ਹੋਰ ਆ ਰਹੀ ਹੈ ਕਿ ਜਿਹੜਾ ਦਿੱਲੀ ਹਵਾਈ ਅੱਡੇ ਤੋਂ ਇਸ ਕਤਲਕਾਂਡ ਦਾ ਮੁੱਖ ਮਾਸਟਰਮਾਈਂਡ ਸੀ ਉਹਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦਾ ਨਾਂ ਆ ਅਸ਼ਵਿੰਦਰ ਦੱਸਿਆ ਜਾ ਰਿਹਾ ਹੈ। ਜਿਹਦਾ ਐਨਕਾਊਂਟਰ ਕੀਤਾ ਗਿਆ ਉਹਦਾ ਨਾਂ ਹਰਵਿੰਦਰ ਸਿੰਘ ਮਿੱਡੂ ਦੱਸਿਆ ਜਾ ਰਿਹਾ। ਹੁਣ ਇਸ ਪੂਰੇ ਮਾਮਲੇ ਦੇ ਵਿੱਚ ਵੱਡੀ ਚਰਚਾ ਛਿੜ ਗਈ ਹੈ, ਕਿਉਂਕਿ ਜਿਹੜੇ ਸ਼ੂਟਰਾਂ ਨੇ ਗੋਲੀਆਂ ਚਲਾਈਆਂ ਸੀਗੀਆਂ ਉਹਨਾਂ ਚੋਂ ਅਜੇ ਤੱਕ ਪੁਲਿਸ ਦੀ ਗ੍ਰਿਫਤ 'ਚ ਕੋਈ ਨਹੀਂ ਆਇਆ, ਕੋਈ ਨਹੀਂ ਮਾਰਿਆ ਗਿਆ, ਕੋਈ ਨਹੀਂ ਫੜਿਆ ਗਿਆ। ਉਹਨਾਂ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ, ਕਿਉਂਕਿ ਅਦਿੱਤਿਆ ਕਪੂਰ ਤੇ ਕਰਨ ਠਾਕੁਰ ਦੇ ਨਾਂ ਪੁਲਿਸ ਨੇ ਜਾਰੀ ਕੀਤੇ ਸੀ ਕਿ ਇਹਨਾਂ ਨੇ ਗੋਲੀਆਂ ਨਾਲ ਕਬੱਡੀ ਖਿਡਾਰੀ ਨੂੰ ਮਾਰਿਆ, ਪਰ ਉਹਨਾਂ ਦੇ ਵਿੱਚ ਅਜੇ ਤੱਕ ਕੋਈ ਵੀ ਪੁਲਿਸ ਦੀ ਗ੍ਰਿਫਤ 'ਚ ਆਉਣ ਦੀ ਖਬਰ ਨਹੀਂ ਹੈ। ਜਿਹੜੇ ਹੁਣ ਪੁਲਿਸ ਨੇ ਇਹ ਐਨਕਾਊਂਟਰ ਕੀਤਾ, ਕੁਝ ਲੋਕ ਚੈਨਲਾਂ ਤੇ ਚੱਲ ਰਹੀਆਂ ਖਬਰਾਂ ਦੀਆਂ ਵੀਡੀਓ ਦੇ ਥੱਲੇ ਕਮੈਂਟ ਕਰ ਰਹੇ ਨੇ, ਸਵਾਲ ਕਰ ਰਹੇ ਨੇ ਕਿ ਜਿਨ੍ਹਾਂ ਨੇ ਕੀਤਾ ਉਹ ਹੁਣ ਤੱਕ ਕਿਉਂ ਨਹੀਂ ਫੜੇ ਗਏ ਤੇ ਦੂਜੇ ਜਿਹੜੇ ਫੜੇ ਜਾ ਰਹੇ ਨੇ ਕੀ ਉਹ ਸੱਚਮੁੱਚ ਉਹਨਾਂ ਦੇ ਸਾਥੀ ਸੀ, ਜਾਂ ਕਿ ਪੁਲਿਸ ਕਿਤੇ ਇੰਜ ਤਾਂ ਨਹੀਂ ਕਰ ਰਹੀ ਕਿ ਪੁਲਿਸ ਗੁੱਸਾ ਠੰਡਾ ਕਰਨ ਦੇ ਲਈ ਕੋਈ ਇਸ ਤਰ੍ਹਾਂ ਕਰ ਰਹੀ ਹੋਵੇ? ਇਸ ਤਰ੍ਹਾਂ ਦੇ ਸਵਾਲ ਕੁਝ ਲੋਕ ਖਬਰਾਂ ਦੀਆਂ ਚੱਲ ਰਹੀਆਂ ਵੀਡੀਓ ਦੇ ਥੱਲੇ ਕਮੈਂਟਾਂ ਦੇ ਵਿੱਚ ਕਰ ਰਹੇ ਨੇ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ ਜ਼ਰੂਰ ਕਰਿਓ। ਪਿਛਲੇ ਦਿਨੀ ਜਦੋਂ ਰਾਣਾ ਬਲਾਚੌਰੀਆ ਦਾ ਕਤਲ ਜਿਹੜਾ ਉਹ ਸੋਹਾਣਾ ਸਾਹਿਬ ਦੇ ਕਬੱਡੀ ਟੂਰਨਾਮੈਂਟ ਦੇ ਵਿੱਚ ਕੀਤਾ ਗਿਆ ਤਾਂ ਵੱਡੇ ਸਵਾਲ ਖੜੇ ਹੋਏ। ਸੁਖਬੀਰ ਬਾਦਲ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਇਹ ਜੰਗਲ ਰਾਜ ਚੱਲ ਰਿਹਾ। ਸੁਖਬੀਰ ਬਾਦਲ ਨੇ ਕਿਹਾ ਕਿ ਇਸ ਕਤਲਕਾਂਡ ਲਈ ਭਗਵੰਤ ਮਾਨ ਸਰਕਾਰ ਦੋਸ਼ੀ ਹੈ, ਕਿਉਂਕਿ ਭਗਵੰਤ ਮਾਨ ਗ੍ਰਹਿ ਮੰਤਰੀ ਨੇ, ਉਹਨਾਂ ਦੇ ਹੱਥ 'ਚ ਪੁਲਿਸ ਦਾ ਕੰਟਰੋਲ ਹੈ ਤੇ ਜਿੱਦਾਂ ਰੋਜ਼ਾਨਾ ਕਤਲ ਹੋ ਰਹੇ ਨੇ, ਕਤਲੋ ਗਾਰਤ ਹੋ ਰਹੀ ਹੈ, ਇਹਦੇ ਵਿੱਚ ਸੁਖਬੀਰ ਬਾਦਲ ਨੇ ਭਗਵੰਤ ਮਾਨ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ ਔਰ ਉਹਨਾਂ ਨੇ ਕਿਹਾ ਕਦੇ ਸੰਦੀਪ ਨੰਗਲ ਅੰਬੀਆਂ ਮਾਰਿਆ ਜਾਂਦਾ, ਕਦੇ ਜਗਰਾਉਂ ਦੇ ਵਿੱਚ ਤੇਜਪਾਲ ਕਬੱਡੀ ਖਿਡਾਰੀ ਨੂੰ ਮਾਰ ਦਿੱਤਾ ਜਾਂਦਾ, ਕਦੇ ਲੁਧਿਆਣੇ ਦੇ ਵਿੱਚ ਕਬੱਡੀ ਖਿਡਾਰੀ ਮਾਰ ਦਿੱਤਾ ਜਾਂਦਾ, ਕਦੇ ਗਰਾਊਂਡ ਦੇ ਵਿੱਚ ਖੇਡਦਾ ਹੋਇਆ ਇੱਕ ਚੌਦਾਂ ਪੰਦਰਾਂ ਸਾਲ ਦਾ ਮੁੰਡਾ ਮਾਰ ਦਿੱਤਾ ਜਾਂਦਾ, ਤੇ ਹੁਣ ਇਹ ਜਿਹੜਾ ਜਿਹੜਾ ਰਾਣਾ ਬਲਾਚੌਰੀਆ ਇਹਦਾ ਸ਼ਰੇਆਮ ਕਤਲ ਕਰ ਦਿੱਤਾ ਗਿਆ। ਇਸੇ ਤਰ੍ਹਾਂ ਹੀ ਚਰਨਜੀਤ ਚੰਨੀ ਨੇ ਵੀ ਵੱਡੇ ਸਵਾਲ ਖੜੇ ਕੀਤੇ। ਉਹਨਾਂ ਨੇ ਕਿਹਾ ਕਿ ਇਹ ਸਾਰਾ ਕੁਝ ਜਿਹੜਾ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦੀ ਫੇਲੀਅਰ ਹੈ, ਫੇਲ ਹੋ ਰਹੀ ਹੈ ਪੰਜਾਬ ਸਰਕਾਰ ਇਸ ਮਾਮਲੇ ਦੇ ਵਿੱਚ। ਪਰ ਦੂਜੇ ਪਾਸੇ ਪੰਜਾਬ ਸਰਕਾਰ ਨੇ ਦਾਅਵਾ ਕੀਤਾ ਕਿ ਬਿਲਕੁਲ ਇਹ ਗੱਲਾਂ ਗਲਤ ਨੇ, ਅਸੀਂ ਪੂਰਾ ਜ਼ੋਰ ਲਾ ਰਹੇ ਹਾਂ ਗੈਂਗਸਟਰਾਂ ਨੂੰ ਔਰ ਨਸ਼ਿਆਂ ਨੂੰ ਖਤਮ ਕਰਨ ਦੇ ਲਈ। ਵਿਰੋਧੀਆਂ ਨੇ ਤਾਂ ਇਹ ਵੀ ਸਵਾਲ ਉਠਾਏ। ਪਿਛਲੇ ਦਿਨੀ ਅਰਵਿੰਦ ਕੇਜਰੀਵਾਲ ਪੰਜਾਬ ਆਏ ਸੀ, ਵਿਰੋਧੀਆਂ ਨੇ ਇਹ ਕਿਹਾ ਕਿ ਉਹ ਕਹਿ ਕੇ ਗਏ ਸੀ ਕਿ ਗੈਂਗਸਟਰ ਜਾਂ ਤਾਂ ਪੰਜਾਬ ਦੀ ਧਰਤੀ ਛੱਡ ਦੇਣ ਜਾਂ ਅਸੀਂ ਸਫਾਇਆ ਕਰ ਦਾਂਗੇ। ਤਾਂ ਉਸ ਤੋਂ ਬਾਅਦ ਕਿੰਨੀਆਂ ਘਟਨਾਵਾਂ ਹੋ ਗਈਆਂ। ਵਿਰੋਧੀ ਪਾਰਟੀਆਂ ਨੇ ਕਿਹਾ ਕਿ ਕੇਜਰੀਵਾਲ ਦੇ ਉਹ ਬਿਆਨ ਕਿੱਥੇ ਗਏ ਨੇ। ਦੂਜੇ ਪਾਸੇ ਸਵਾਲ ਇਹ ਵੀ ਉੱਠਦੇ ਨੇ, ਨਸ਼ੇ ਹੋਣ ਭਾਵੇਂ ਗੈਂਗਸਟਰਵਾਦ ਹੋਵੇ, ਇਹਨੂੰ ਪੈਦਾ ਕਿਹਨੇ ਕੀਤਾ, ਕਿਹੜੀਆਂ ਸਿਆਸਤਾਂ ਨੇ ਕੀਤਾ? ਭਗਵੰਤ ਮਾਨ ਸਾਹਿਬ ਦਾ ਇਹਦੇ ਉੱਪਰ ਬਿਆਨ ਆਇਆ ਮੁੱਖ ਮੰਤਰੀ ਦਾ, ਉਹ ਕਹਿੰਦੇ ਕਿ ਪਿਛਲੀਆਂ ਪਾਰਟੀਆਂ ਦੇ ਬੀਜੇ ਬੀਜ ਜਿਹੜੇ ਨੇ ਉਹ ਇਸ ਟਾਈਮ ਇਹ ਮਾਹੌਲ ਪੈਦਾ ਕਰ ਰਹੇ ਨੇ ਤੇ ਅਸੀਂ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਇੱਕ ਗੱਲ ਤਾਂ ਪੱਕੀ ਹੈ ਕਿ ਇਹ ਸਾਰਾ ਕੁਝ ਸਿਆਸਤਾਂ ਦਾ ਪੈਦਾ ਕੀਤਾ, ਭਾਵੇਂ ਨਸ਼ਾ ਹੋਵੇ ਭਾਵੇਂ ਗੈਂਗਸਟਰਵਾਦ ਹੋਵੇ, ਕਿਉਂਕਿ ਕੋਈ ਵੀ ਮਾਂ ਆਪਣੇ ਪੁੱਤਰ ਨੂੰ ਨਾ ਨਸ਼ੇੜੀ ਬਣਾਉਣਾ ਚਾਹੁੰਦੀ ਹੈ ਨਾ ਗੈਂਗਸਟਰ, ਤੇ ਕੋਈ ਵੀ ਨੌਜਵਾਨ ਨਾ ਨਸ਼ੇੜੀ ਬਣਨਾ ਚਾਹੁੰਦਾ ਹੈ ਨਾ ਉਹ ਆਪਣੀ ਆਰਾਮ ਦੀ ਜ਼ਿੰਦਗੀ ਛੱਡ ਕੇ ਗੈਂਗਸਟਰ। ਜਦੋਂ ਪੰਜਾਬ 'ਚ ਮਾਹੌਲ ਇਹ ਬਣਾਇਆ ਗਿਆ ਕਿ ਬੇਰੁਜ਼ਗਾਰੀ ਹੈ, ਕੋਈ ਰੁਜ਼ਗਾਰ ਨਹੀਂ, ਨੌਕਰੀਆਂ ਨਹੀਂ, ਤਾਂ ਫਿਰ ਇਸ ਹਾਲਾਤ ਦੇ ਵਿੱਚ ਜਿਹੜੀ ਜਵਾਨੀ ਹੈ ਉਸ ਨੂੰ ਕੁਝ ਸਿਆਸਤਾਂ ਜਿਹੜੀਆਂ ਨੇ ਉਹ ਆਪਣੇ ਮਫਾਦਾਂ ਦੇ ਲਈ ਵਰਤਦੀਆਂ ਨੇ। ਪਹਿਲਾਂ ਵਰਤਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਫਿਰ ਜਦੋਂ ਨੌਜਵਾਨਾਂ ਦੇ ਉੱਪਰ ਕੇਸ ਵਗੈਰਾ ਪੈ ਜਾਂਦੇ ਨੇ ਤਾਂ ਉਸ ਤੋਂ ਬਾਅਦ ਉਹ ਅਸ਼ੀਰਵਾਦੀ ਹੱਥ ਉਹ ਸਿਆਸਤਦਾਨ ਪਿੱਛੇ ਕਰ ਲੈਂਦੇ ਨੇ ਤੇ ਫਿਰ ਉਹ ਨੌਜਵਾਨ ਇਸ ਦਲਦਲ ਦੇ ਵਿੱਚ ਅੱਗੇ ਤੁਰੇ ਜਾਂਦੇ ਨੇ। ਇਹਦੇ ਨਾਲ ਹੀ ਇਸ ਟਾਈਮ ਦੀ ਜਿਹੜੀ ਗਾਇਕੀ ਆ, ਜਿਹੜੀ ਸਿੰਗਿੰਗ ਆ, ਉਹ ਵੀ ਇਸ ਪਾਸੇ ਨੂੰ ਮਾਹੌਲ ਬਣਾਉਣ ਤੇ ਭੜਕਾਉਣ ਦੇ ਵਿੱਚ ਵੱਡਾ ਰੋਲ ਅਦਾ ਕਰਦੀ ਹੈ। ਹੁਣ ਤੁਸੀਂ ਇਸ ਮਾਮਲੇ 'ਚ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ ਕਿ ਜਿੰਨੀਆਂ ਵੀ ਪਾਰਟੀਆਂ, ਚਾਹੇ ਉਹ ਅਕਾਲੀ ਦਲ ਹੈ, ਕਾਂਗਰਸ ਹੈ, ਆਮ ਆਦਮੀ ਪਾਰਟੀ ਤੇ ਬੀਜੇਪੀ, ਸਾਰੀਆਂ ਹੀ ਨਸ਼ਿਆਂ ਦੇ ਵਿਰੁੱਧ ਬਿਆਨ ਦੇ ਰਹੀਆਂ, ਗੈਂਗਸਟਰਵਾਦ ਦੇ ਵਿਰੁੱਧ ਬੋਲ ਰਹੀਆਂ, ਪਰ ਕੀ ਇਹ ਸਾਰੀਆਂ ਪਾਰਟੀਆਂ ਇਸ ਮਾਮਲੇ 'ਚ ਜ਼ਿੰਮੇਵਾਰ ਨਹੀਂ, ਦੋਸ਼ੀ ਨਹੀਂ? ਕੀ ਪੰਜਾਬ 'ਚ ਰਾਜ ਇਹਨਾਂ ਦਾ ਨਹੀਂ ਰਿਹਾ? ਕੀ ਪੰਜਾਬ 'ਚ ਕੋਈ ਬਾਹਰੋਂ ਆ ਕੇ ਰਾਜ ਕਰਦਾ ਰਿਹਾ? ਵੇਖੋ, ਰਾਜ ਇਹਨਾਂ ਦੇ ਰਹੇ ਆ। ਜੋ ਕੁਝ ਵੀ ਪੰਜਾਬ ਦੇ ਵਿੱਚ ਇਸ ਟਾਈਮ ਗਲਤ ਹੋ ਰਿਹਾ, ਉਹ ਇਹਨਾਂ ਦੁਆਰਾ ਹੀ ਪੈਦਾ ਕੀਤਾ ਗਿਆ। ਇਹ ਸਾਰੇ ਇਸ ਲਈ ਜ਼ਿੰਮੇਵਾਰ ਨੇ, ਪਰ ਇੱਕ ਦੂਜੇ ਦੇ ਉੱਪਰ ਚਿੱਕੜ ਉਛਾਲੀ ਕਰਕੇ ਆਪ ਬਚਣ ਦਾ ਇਹ ਕੋਸ਼ਿਸ਼ ਕਰਦੇ ਨੇ। ਲੋਕਾਂ ਸਾਡਿਆਂ ਦੀ ਚੇਤਨਾ, ਸਮਝ, ਜਾਗਰਤੀ ਅਜੇ ਘੱਟ ਆ ਤੇ ਇਸ ਕਰਕੇ ਜਿਹੜਾ ਬਚਾਅ ਉਹ ਇਹ ਆਪਣਾ ਕਰ ਜਾਂਦੇ ਨੇ। ਪਰ ਕਦੋਂ ਕੁ ਤੱਕ ਇਹ ਚੱਲਦਾ ਰਹੇਗਾ? ਅੱਜ ਜਿਸ ਤਰ੍ਹਾਂ ਪੰਜਾਬ ਪੁਲਿਸ ਨੇ ਦਾਅਵਾ ਕੀਤਾ ਐਨਕਾਊਂਟਰ ਕਰਨ ਦਾ, ਜਿਹਦੇ ਵਿੱਚ ਪੰਜਾਬ ਪੁਲਿਸ ਨੇ ਕਿਹਾ ਕਿ ਅਸੀਂ ਐਨਕਾਊਂਟਰ ਕਰ ਦਿੱਤਾ, ਦੂਜਾ ਵਿਅਕਤੀ ਫੜ ਲਿਆ ਗਿਆ। ਇਸ ਤੋਂ ਅੱਗੇ ਉਹ ਜਿਹੜੇ ਸ਼ੂਟਰ ਜਿਨ੍ਹਾਂ ਦੇ ਨਾਮ ਪਹਿਲਾਂ ਪੁਲਿਸ ਨੇ ਦੱਸੇ ਨੇ, ਅਦਿੱਤਿਆ ਕਪੂਰ ਤੇ ਕਰਨ ਠਾਕਰ, ਉਹਨਾਂ ਨੂੰ ਪੰਜਾਬ ਪੁਲਿਸ ਕਦੋਂ ਗ੍ਰਿਫਤਾਰ ਕਰ ਸਕੇਗੀ? ਕੁਝ ਖਬਰਾਂ ਤਾਂ ਇਹ ਵੀ ਆਈਆਂ ਕਿ ਕਰਨ ਠਾਕਰ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪਰ ਵੇਖਣਾ ਇਹ ਆ ਕਿ ਕੀ ਸੱਚੀ ਮੁੱਚੀ ਗ੍ਰਿਫਤਾਰ ਕਰ ਲਿਆ ਕਿ ਕੀ ਸਥਿਤੀ ਹੈ। ਦੂਜੇ ਪਾਸੇ ਅੱਜ ਵੋਟਾਂ ਦਾ ਰਿਜ਼ਲਟ ਆਇਆ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਚੋਣਾਂ ਦਾ ਰਿਜ਼ਲਟ ਆਇਆ। ਉਹਦੇ ਵਿੱਚ ਆਮ ਆਦਮੀ ਪਾਰਟੀ ਪਹਿਲੇ ਨੰਬਰ ਤੇ ਰਹੀ, ਅਕਾਲੀ ਦਲ ਦੂਜੇ ਔਰ ਕਾਂਗਰਸ ਜੋ ਹੁਣ ਤੱਕ ਦੇ ਰੁਝਾਨ ਨੇ ਉਹਨਾਂ ਮੁਤਾਬਕ ਤੀਜੇ ਨੰਬਰ ਤੇ ਨਜ਼ਰ ਆ ਰਹੀ ਹੈ। ਪਰ ਬਹੁਤ ਵੱਡੀ ਜਾਣਕਾਰੀ ਇਹ ਆ ਕਿ ਆਮ ਆਦਮੀ ਪਾਰਟੀ ਦੇ ਵੱਡੇ ਨੇਤਾਵਾਂ ਦੇ ਪਿੰਡਾਂ ਤੋਂ ਆਮ ਆਦਮੀ ਪਾਰਟੀ ਹਾਰੀ ਹੈ, ਜਿਵੇਂ ਕਿ ਕੁਲਤਾਰ ਸਿੰਘ ਸਪੀਕ ਕੁਲਤਾਰ ਸਿੰਘ ਸੰਧਵਾਂ ਜਿਹੜੇ ਸਪੀਕਰ ਵਿਧਾਨ ਸਭਾ, ਉਹਨਾਂ ਦੇ ਆਪਣੇ ਜੱਦੀ ਪਿੰਡ ਤੋਂ ਆਮ ਆਦਮੀ ਪਾਰਟੀ ਹਾਰ ਗਈ ਹੈ। ਜਿਵੇਂ ਕਿ ਮੀਤ ਹੇਰ ਜਿਹੜੇ ਐਮਪੀ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਪਿੰਡ ਕੁਰੜ ਤੋਂ ਆਮ ਆਦਮੀ ਪਾਰਟੀ ਹਾਰ ਗਈ ਹੈ। ਨਰਿੰਦਰ ਕੌਰ ਭਰਾਜ ਜਿਹੜੇ ਕਿ ਐਮਐਲਏ ਆ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਪਿੰਡ ਤੋਂ ਵੀ ਉਹਨਾਂ ਦੀ ਹਾਰ ਦੱਸੀ ਜਾ ਰਹੀ ਹੈ। ਇਸੇ ਤਰ੍ਹਾਂ ਕੁਲਦੀਪ ਧਾਲੀਵਾਲ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ, ਕੈਬਨਿਟ ਮੰਤਰੀ ਰਹੇ ਨੇ, ਐਮਐਲਏ ਨੇ, ਉਹਨਾਂ ਦੇ ਪਿੰਡ ਤੋਂ ਵੀ ਆਮ ਆਦਮੀ ਪਾਰਟੀ ਦੇ ਹਾਰਨ ਦੀ ਜਾਣਕਾਰੀ ਆ ਰਹੀ ਹੈ। ਇਸ ਸਾਰੇ ਸਿਨੈਰੀਓ ਦੇ ਵਿੱਚ ਅਕਾਲੀ ਦਲ ਵਾਸਤੇ ਇੱਕ ਬਹੁਤ ਸਾਹਦਾਇਕ ਖਬਰ ਹੈ, ਕਿਉਂਕਿ ਅਕਾਲੀ ਦਲ ਦੂਜੀਆਂ ਪਾਰਟੀਆਂ ਨਾਲੋਂ ਠੀਕ ਪਰਫਾਰਮ ਕਰਦਾ ਪੰਜਾਬ ਦੇ ਵਿੱਚ ਨਜ਼ਰ ਆਇਆ। ਸੁਖਬੀਰ ਬਾਦਲ ਅੱਜ ਬਾਗੋ ਬਾਗ ਨੇ, ਸੁਖਬੀਰ ਬਾਦਲ ਨੂੰ ਚਾਅ ਚੜਿਆ। ਜਿੱਤੀ ਭਾਵੇਂ ਆਮ ਆਦਮੀ ਪਾਰਟੀ ਹੈ, ਪਰ ਖੁਸ਼ੀ ਸੁਖਬੀਰ ਬਾਦਲ ਨੂੰ ਚੜ੍ਹੀ ਪਈ ਹੈ, ਕਿਉਂਕਿ ਉਹਨਾਂ ਦਾ ਇਹ ਮੰਨਣਾ ਕਿ ਸਾਨੂੰ ਇਹ ਕਿਹਾ ਜਾ ਰਿਹਾ ਸੀ ਕਿ ਡਾਇਨਾਸੌਰ ਤਾਂ ਭਾਵੇਂ ਵਾਪਸ ਆ ਜਾਣ, ਪਰ ਹੁਣ ਅਕਾਲੀ ਦਲ ਨਹੀਂ ਆਉਂਦਾ। ਪਰ ਅਕਾਲੀ ਦਲ ਵਾਲੇ ਅੱਜ ਕਹਿ ਰਹੇ ਨੇ ਕਿ ਆਹ ਦੇਖੋ ਅਸੀਂ ਆ ਗਏ ਤੇ ਇਸੇ ਤਰ੍ਹਾਂ ਡਾਇਨਾਸੌਰ ਵੀ ਆ ਜਾਣਗੇ। ਹੁਣ ਵੇਖਣਾ ਇਹ ਆ ਕਿ ਕੀ ਅਕਾਲੀ ਦਲ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦੇ ਵਿੱਚ ਵਾਪਸ ਆਏਗਾ ਕਿ ਜਾਂ ਫਿਰ ਡਾਇਨਾਸੌਰ ਹੀ ਆਉਣਗੇ ਸਿੱਧੇ। ਹੁਣ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਲਈ ਇਹਨਾਂ ਵੋਟਾਂ ਨੂੰ ਸੈਮੀ ਫਾਈਨਲ ਕਿਹਾ ਜਾ ਰਿਹਾ। ਤੁਹਾਨੂੰ ਕੀ ਲੱਗਦਾ ਹੈ, ਹੈ ਇਦਾਂ? ਮੈਨੂੰ ਲੱਗਦਾ ਨਹੀਂ ਇਦਾਂ। ਕਿਉਂ? ਕਿਉਂਕਿ ਸ- ਅ, ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕੀ ਹੋਣਾ, ਅੱਜ ਕੁਝ ਨਹੀਂ ਕਿਹਾ ਜਾ ਸਕਦਾ। ਟਾਈਮ ਅਜੇ ਪਿਆ, ਉਦੋਂ ਨੂੰ ਪਤਾ ਨਹੀਂ ਕੀ ਕੀ ਘਟਨਾਵਾਂ ਵਾਪਰਨੀਆਂ ਨੇ। ਵੈਸੇ ਵੀ ਜਿਹੜੀਆਂ ਪੰਚਾਇਤੀ ਚੋਣਾਂ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਤੇ ਜਿਮਨੀ ਚੋਣਾਂ, ਇਹਨਾਂ ਦੇ ਵਿੱਚ ਸਰਕਾਰ ਕੋਈ ਵੀ ਹੋਵੇ, ਆਮ ਤੌਰ ਤੇ ਜਿਹੜੀ ਸੱਤਾਧਾਰੀ ਪਾਰਟੀ ਹੁੰਦੀ ਆ ਉਹ ਹੀ ਅੱਗੇ ਆਉਂਦੀ ਹੁੰਦੀ ਆ, ਕਿਉਂਕਿ ਲੋਕਾਂ ਨੂੰ ਇੰਜ ਲੱਗਦਾ ਹੁੰਦਾ ਕਿ ਜਿਨ੍ਹਾਂ ਦੀ ਸਰਕਾਰ ਨਹੀਂ ਉਹਨਾਂ ਦਾ ਬੰਦਾ ਜਿਤਾ ਵੀ ਦਿਆਂਗੇ ਤੇ ਉਹਨੇ ਕਿਹੜਾ ਕੰਮ ਕਰਾ ਸਕਣੇ ਆ। ਇਸ ਕਰਕੇ ਲੋਕ ਆਪਣੇ ਕੰਮ ਕਰਾਉਣ ਦੇ ਲਈ ਉਸ ਪਾਰਟੀ ਦਾ ਬੰਦਾ ਹੀ ਜਿਤਾਉਣ ਦੀ ਵੱਧ ਕੋਸ਼ਿਸ਼ ਕਰਦੇ ਨੇ ਜਿਹੜੀ ਪਾਰਟੀ ਦੀ ਸਰਕਾਰ ਹੁੰਦੀ ਹੈ। ਤਾਂ ਪਿਛਲੇ ਟਾਈਮਾਂ ਦੇ ਵਿੱਚ ਵੀ ਇਦਾਂ ਰਿਹਾ, ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਤਾਂ ਉਸ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਸੀ। ਕਾਂਗਰਸ ਦੀ ਸਰਕਾਰ ਦੇ ਵਿੱਚ ਤੁਸੀਂ ਦੇਖੋ ਬਈ ਜਦੋਂ ਪੰਚਾਇਤੀ ਚੋਣਾਂ ਹੋਈਆਂ ਸੀ ਤਾਂ ਵੱਧ ਪਿੰਡਾਂ ਦੇ ਵਿੱਚ ਕਾਂਗਰਸ ਪੱਖੀ ਪੰਚਾਇਤਾਂ ਬਣੀਆਂ ਸੀ, ਪਰ ਉਸ ਤੋਂ ਬਾਅਦ ਜਦੋਂ ਵਿਧਾਨ ਸਭਾ ਦੀਆਂ ਵੋਟਾਂ ਪਈਆਂ ਤਾਂ ਨਤੀਜਾ ਪਲਟ ਗਿਆ। ਉਦੋਂ ਕਾਂਗਰਸ ਬਹੁਤ ਪਿੱਛੇ ਰਹਿ ਗਈ ਤੇ ਆਮ ਆਦਮੀ ਪਾਰਟੀ ਬਵੰਜਾ ਐਮਐਲਏ ਇਤਿਹਾਸਕ ਜਿੱਤ ਲੈ ਗਈ। ਹੁਣ ਇਸ ਆਧਾਰ ਤੇ ਨਤੀਜਾ ਕੱਢਿਆ ਜਾ ਸਕਦਾ ਹੈ ਕਿ ਪੰਚਾਇਤੀ ਚੋਣਾਂ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਚੋਣਾਂ, ਇਹਨਾਂ ਦੇ ਆਸਰੇ ਅਗਲੀਆਂ ਵਿਧਾਨ ਸਭਾ ਚੋਣਾਂ ਦਾ ਨਤੀਜਾ ਨਹੀਂ ਕੱਢਿਆ ਜਾ ਸਕਦਾ। ਸੋ ਇਸ ਮਾਮਲੇ ਦੇ ਵਿੱਚ ਤੁਸੀਂ ਕੀ ਕਹੋਗੇ? ਅੱਜ ਕਈ ਖਬਰਾਂ ਅਜਿਹੀਆਂ ਵੀ ਆਈਆਂ, ਜਿਵੇਂ ਕਿ ਜੈਤੋ ਤੋਂ ਖਬਰ ਆਈ ਹੈ ਕਿ ਉੱਥੇ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਆ, ਉਹ ਜਿਹੜਾ ਕਾਊਂਟਿੰਗ ਸੈਂਟਰ ਸੀ ਜਿੱਥੇ ਗਿਣਤੀ ਹੋ ਰਹੀ ਸੀ ਵੋਟਾਂ ਦੀ, ਉਹਦੇ ਅੰਦਰ ਚਲੇ ਗਏ। ਉੱਥੇ ਪੱਤਰਕਾਰਾਂ ਨੇ ਸਵਾਲ ਪੁੱਛੇ ਨੇ ਪੁਲਿਸ ਨੂੰ ਵੀ ਕੀ ਉਹਨਾਂ ਨੂੰ ਅੰਦਰ ਜਾਣ ਦੀ ਇਜਾਜ਼ਤ ਹੈ, ਤਾਂ ਪੰਜਾਬ ਪੁਲਿਸ ਉਸ ਮਾਮਲੇ ਦੇ ਉੱਪਰ ਬਹੁਤਾ ਕੁਝ ਨਹੀਂ ਬੋਲੀ, ਚੁੱਪ ਨਜ਼ਰ ਆਈ। ਦੂਜੇ ਪਾਸੇ ਪਟਿਆਲਾ ਤੋਂ ਵੀ ਕੁਝ ਝੜਪਾਂ ਜਿਹੜੀਆਂ ਹੋਣ ਦੀਆਂ ਖਬਰਾਂ ਆਈਆਂ ਨੇ। ਇਸੇ ਤਰ੍ਹਾਂ ਮੁੱਲਾਪੁਰ ਦਾਖਾਂ ਦੇ ਵਿੱਚ ਵੀ ਤਣਾਅਪੂਰਨ ਮਾਹੌਲ ਦੀ ਖਬਰ ਆਈ ਔਰ ਇਸੇ ਤਰ੍ਹਾਂ ਫਿਰੋਜ਼ਪੁਰ ਦੇ ਅ, ਜਲਾਲਾਬਾਦ ਦੇ ਵਿੱਚ ਵੀ ਲੋਕਾਂ ਨੇ ਇਸ ਲਈ ਹਾਈਵੇ ਅੱਜ ਜਾਮ ਕਰ ਦਿੱਤਾ ਕਿ ਵੋਟਾਂ ਦੀ ਗਿਣਤੀ ਹੋ ਰਹੀ ਸੀ ਤੇ ਲੋਕ ਕਹਿ ਰਹੇ ਸੀ ਕਿ ਜਿਹੜੀ ਪੁਲਿਸ ਆ ਉਹ ਠੀਕ ਰੋਲ ਨਹੀਂ ਅਦਾ ਕਰ ਰਹੀ, ਉਹ ਪੱਖਪਾਤ ਕਰ ਰਹੀ ਹੈ। ਤੁਸੀਂ ਇਹ ਸਾਰੇ ਕੁਝ ਨੂੰ ਕਿੱਦਾਂ ਦੇਖਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਇਸ ਮਾਮਲੇ ਤੇ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।